1984 ਦਾ ਇੱਕ ਵਾਈਟ ਪੇਪਰ ਮੇਰੇ ਕੋਲੇ ਮੈਨੂੰ ਮਿਲਿਆ, ਜਿਹਦੇ ਚ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਜਿਹਦੇ ਚ ਅਨੰਦਪੁਰ ਮਤੇ ਤੇ ਬਾਅਦ ਅਕਾਲੀ ਦਲ ਕਿਹੜੀਆਂ ਮੰਗਾਂ ਦੇ ਉੱਤੇ ਉਹ ਤਬਦੀਲ ਹੁੰਦਾ ਹੈ, ਕਿੱਥੇ ਉਹ ਚੇਂਜਸ ਭਾਲਦੇ ਹੈ। ਉਹ ਮੈਂ ਸਾਰਾ ਰੀਡ ਕੀਤਾ ਤਾਂ ਮੈਂ ਮੱਥੇ ਤੇ ਹੱਥ ਮਾਰ ਕੇ ਮੈਨੂੰ ਲੱਗਦਾ ਹੈ ਕਿ ਉਹ ਮੈਂ ਉਹਦੇ ਤੇ ਇੱਕ ਸੀਰੀਜ਼ ਵੀ ਹੁਣ ਕਰਨੀ ਚਾਹ ਰਿਹਾ, ਕਿਉਂਕਿ ਸਰਕਾਰ ਦਾ ਵਾਈਟ ਪੇਪਰ ਹੈ। ਮੈਂ ਦੱਸਦਾ ਵੀ ਇਹਨਾਂ ਮਤਲਬ ਕਿਹਦੀਆਂ ਕਿਹਦੀਆਂ ਕੀ ਕਮੀਆਂ ਰਹੀਆਂ ਭਾਜੀ। ਅਸੀਂ ਹਰ ਥਾਂ ਦੇ ਉੱਤੇ ਸਾਨੂੰ ਮਾਰ ਹੀ ਦਿੱਤਾ ਇਹਨਾਂ ਨੇ। ਡੈਮਸ ਦਾ ਪ੍ਰਬੰਧ ਸੀ, ਅਸੀਂ ਇਹਨਾਂ ਦਿਨਾਂ ਦੇ ਵਿੱਚ ਚਰਚਾ ਕੀਤੀ, 15 ਅਗਸਤ ਤੱਕ ਭਾਜੀ ਪਾਣੀ ਹੋਲਡ ਕਰਕੇ ਤੁਸੀਂ ਰੱਖਦੇ ਹੋ, 2023 ਚ ਤੁਸੀਂ ਹੋਲਡ ਕਰਕੇ ਰੱਖਦੇ ਹੋ। 80,000 ਕਿਊਸਿਕ ਵਾਟਰ ਦੀ ਆਲਮੋਸਟ ਕਪੈਸਿਟੀ ਹੈ ਸਾਡੇ ਦਰਿਆਵਾਂ ਦੀ ਤਿੰਨਾਂ ਦੀ, ਜਿਹਦੇ ਚੋਂ ਪਾਣੀ ਇੱਕ ਦਿਨ ਚ 80,000 ਕਿਊਬਿਕ ਵਾਟਰ ਜਿਹੜਾ ਫਲੋ ਕਰ ਸਕਦਾ ਹੈ। ਤੁਸੀਂ ਹਰ ਰੋਜ਼ 12, 13, 14,000 ਛੱਡ ਰਹੇ ਹੋ, ਜਦੋਂ ਤੁਹਾਨੂੰ ਪਤਾ ਹੈ ਕਿ ਮੌਨਸੂਨ ਐਤਕੀ ਭਿਅੰਕਰ ਆਉਣਾ, 1200 ਗੁਣਾ ਵੱਧ ਪਾਣੀ ਆਉਣ ਦੀ ਸੰਭਾਵਨਾ ਸੀ। 15, 16 ਅਗਸਤ ਤੱਕ ਤੁਸੀਂ ਪਾਣੀ ਨੂੰ ਹੋਲਡ ਕਰਦੇ ਹੋ, ਫਿਰ ਇੱਕਦਮ 4-4 ਲੱਖ ਕਿਊਸਿਕ ਪਾਣੀ ਛੱਡਤਾ। ਤੁਹਾਨੂੰ ਪਤਾ 80,000 ਤੋਂ ਵੱਧ ਤਾਂ ਪਾਣੀ ਉਹ ਹੋਲਡ ਹੀ ਨਹੀਂ ਕਰ ਸਕਦਾ। 4 ਲੱਖ ਕਿਊਸਿਕ ਪਾਣੀ ਕਿੱਥੇ ਜਾਣਾ ਸੀ? ਸਾਡਾ ਪੰਜਾਬ ਹੀ ਮਾਰਨਾ ਸੀ। ਤਾਂ ਇਹ ਪਾਲਿਸੀਆਂ ਕੌਣ ਬਣਾ ਰਿਹਾ? ਇਹ ਡੈਮ ਜਿਹੜੇ ਬਣਾਏ ਸਾਡੀ ਧਰਤੀ ਤੇ ਗਏ, ਉਹਨਾਂ ਦਾ ਬਿਜਲੀ ਜਿਹੜਾ ਉਹ ਹਰਿਆਣਾ ਤੇ ਦਿੱਲੀ ਵਰਤ ਰਿਹਾ, ਪਾਣੀ ਰਾਜਸਥਾਨ ਤੇ ਹਰਿਆਣਾ ਵਰਤ ਰਿਹਾ। ਜਿਸ ਵੇਲੇ ਟੈਕਨੋਲੋਜੀ ਇੰਨੀ ਵੱਧ ਗਈ ਕਿ ਤੁਸੀਂ ਗੰਗਾ ਤੇ ਯਮੁਨਾ ਨੂੰ ਲਿੰਕ ਕਰਕੇ ਅੱਧੇ ਹਿੰਦੁਸਤਾਨ 'ਚ ਪਾਣੀ ਲਿਜਾ ਸਕਦੇ ਹੋ, ਤੁਸੀਂ ਉਹ ਪ੍ਰੋਜੈਕਟਸ ਦੇ ਉੱਤੇ ਕੰਮ ਨਹੀਂ ਕਰਨਾ ਚਾਹੁੰਦੇ।
ਬਿਲਕੁਲ ਸਹੀ। ਚਾਈਨਾ ਕੋਲ ਐਗਜ਼ਾਮਪਲ ਦੇਖੋ,
ਚਾਈਨਾ ਕੋਲ ਐਗਜ਼ਾਮਪਲ ਦੇਖੋ। ਔਰ ਅੱਜ ਇਹ ਡੈਮ ਸਾਡੇ ਲਈ ਡੈਮਸ ਨੇ ਕਿ ਸਾਡੇ ਲਈ ਇਹ ਬਿਲਕੁਲ।
ਦਿਓ ਬਣ ਗਿਆ।
ਸੋ ਹਰ ਪੱਖੋਂ ਹੀ ਸਾਨੂੰ, ਤੁਸੀਂ ਚੰਡੀਗੜ੍ਹ ਖੋਹਣ ਦੀ ਆਲਮੋਸਟ ਕੋਸ਼ਿਸ਼ ਹੋ ਗਈ ਭਾਜੀ ਐਤਕੀ।
ਵਾਲੇ ਵੀ ਕਹਿੰਦੇ ਜੀ 19% ਸੁੱਖੂ ਜੀ ਕਹਿੰਦੇ ਸਾਡਾ ਵੀ ਹਿੱਸਾ ਦਿਓ।
ਬਿੱਲ ਲੈ ਆਉਂਦਾ ਸੀ। 100%।
ਦੱਸੋ ਯਾਰ।
ਤੇ ਸਾਡੀਆਂ ਸਰਕਾਰਾਂ ਫੰਡ ਨਹੀਂ ਦਿੰਦੀਆਂ ਆਈਆਂ। ਤੁਸੀਂ ਪੰਜਾਬੀ ਯੂਨੀਵਰਸਿਟੀ ਦਾ ਕੀ ਹਾਲ ਕੀਤਾ ਤੁਸੀਂ ਦੇਖੋ ਹਨਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਕੀ ਹਾਲ ਕੀਤਾ। ਹੁਣ 1800 ਕਿੱਲਾ ਤੁਸੀਂ ਖੇਤੀਬਾੜੀ ਯੂਨੀਵਰਸਿਟੀ ਦਾ ਵੇਚਣ ਨੂੰ ਤਿਆਰ ਹੋ ਚੱਲੇ ਸੀਗੇ। ਕਿੱਥੇ ਕਿੱਥੇ ਭਾਜੀ, ਕਿੱਥੇ ਕਿੱਥੇ ਰੋਈਏ ਜਾ ਕੇ।